ਵਾਇਸ ਆਫ ਪੰਜਾਬ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਪਿਛਲੇ ਇੱਕ ਮਹੀਨੇ ਤੋਂ ਹੜ੍ਹਾਂ ਦੀ ਚਪੇਟ ਦੇ ਵਿੱਚ ਆਇਆ। ਲੋਕ ਪਾਣੀ ਪਾਣੀ ਦੇਖ ਰਹੇ ਸੀ, ਲੇਕਿਨ ਜਿੱਦਾਂ ਹੀ ਪਾਣੀ ਹਟਿਆ, ਤਬਾਹੀ ਦਾ ਮੰਜ਼ਰ ਤਾਂ ਹੁਣ ਦੇਖਣ ਨੂੰ ਮਿਲ ਰਿਹਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਤਸਵੀਰਾਂ ਦਿਖਾ ਦੇਣਾ ਚਾਹੁੰਦਾ ਇਸ ਘਰ ਦੀਆਂ। ਇਸ ਘਰ ਦੇ ਵਿੱਚ ਪੰਜ ਪਰਿਵਾਰ ਦੇ ਮੈਂਬਰ ਹੈ। ਪੰਜ ਪਰਿਵਾਰ ਦੇ ਮੈਂਬਰਾਂ ਦੇ ਉੱਤੇ ਸਾਰਿਆਂ ਦੀ ਕਹਾਣੀ ਅਲੱਗ-ਅਲੱਗ ਹੈ। ਸਭ ਤੋਂ ਪਹਿਲਾਂ ਜੇ ਇਸ ਘਰ ਦੇ ਮੁਖੀ ਦੀ ਗੱਲ ਕਰੀਏ ਤਾਂ ਇਸ ਘਰ ਦੇ ਮੁਖੀ ਨੂੰ ਕੁਝ ਦੇਰ ਪਹਿਲਾਂ ਹਾਰਟ ਅਟੈਕ ਆਇਆ, ਦੋ ਸਟੰਟ ਪਏ ਤੇ ਉਸ ਤੋਂ ਬਾਅਦ ਉਹ ਚੱਲ ਫਿਰ ਨਹੀਂ ਸਕਦੇ। ਤੇ ਉਸ ਤੋਂ ਬਾਅਦ ਮਾਤਾ ਦੀ ਗੱਲ ਕਰੀਏ ਤੇ ਮਾਤਾ ਦੀ ਚੱਕੀ ਸੀ, ਪਾਣੀ ਆਉਣ ਕਰਕੇ ਉਹਨਾਂ ਦੇ ਚੱਕੀ ਦਾ ਸਮਾਨ ਬਹਿ ਗਿਆ। ਉਸ ਤੋਂ ਇਲਾਵਾ ਜੇ ਘਰ ਦੀ ਬਹੂ ਦੀ ਗੱਲ ਕਰੀਏ, ਬਹੂ ਕੱਪੜੇ ਸੀ ਕੇ ਗੁਜ਼ਾਰਾ ਕਰਦੀ ਸੀ, ਉਸ ਦੀ ਮਸ਼ੀਨ ਵੀ ਉਸ ਵਿੱਚ ਰੁੜ ਗਈ। ਤੇ ਇਹਨਾਂ ਦੇ ਜਿਹੜਾ ਹ- ਜਿਹੜਾ ਘਰ ਦਾ ਮੁੰਡਾ ਵੈ, ਇਹ ਟਾਈਪਿਸਟ ਹੈ। ਅ, ਕਿੰਨੀ ਤਨਖਾਹ ਮਿਲਦੀ ਹੈ ਜੀ ਤੁਹਾਨੂੰ?
ਅੱਠ ਹਜ਼ਾਰ।
ਅੱਠ ਹਜ਼ਾਰ ਰੁਪਏ ਸਿਰਫ?
ਹਾਂਜੀ।
ਬੱਚਾ ਕਿੱਥੇ ਪੜ੍ਹਦਾ ਹੈ?
ਸਕੂਲ ਅਕਾਲੀਆਂ ਸਕੂਲ ਹੈ।
ਅਕਾਲੀਆਂ ਸਕੂਲ ਪੜ੍ਹਦਾ ਵਾ। ਤੇ ਉਹਦਾ ਕੀ ਅ, ਹੁਣ ਸਮਾਨ ਵੀ ਕਹਿੰਦੇ ਚਲਾ ਗਿਆ, ਸਕੂਲ ਦੀਆਂ ਕਿਤਾਬਾਂ?
ਕਿਤਾਬਾਂ ਸਭ, ਜੋ ਨਵੀਆਂ ਕਿਤਾਬਾਂ ਸੀ, ਬੈਗ ਸਭ ਰੁੜ ਗਏ, ਸਭ ਖਰਾਬ ਹੋ ਗਿਆ।
ਮੈਂ ਤੁਹਾਨੂੰ ਇਹਨਾਂ ਦੇ ਘਰ ਦੇ ਅੰਦਰ ਦੀ ਤਸਵੀਰ ਦਿਖਾ ਦੇਣਾ ਚਾਹੁੰਦਾ। ਹਾਲਾਂਕਿ ਇਸ ਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਸਾਫ਼ ਕਰ ਦੇਣਾ ਚਾਹੁੰਦਾ ਕਿ ਇਹ ਜਿਹੜਾ ਘਰ ਹੈ, ਇਸ ਦੇ ਵਿੱਚ ਜਿੰਨਾ ਵੀ ਨੁਕਸਾਨ ਹੈ, ਇਸ ਨੂੰ ਲੈ ਕੇ ਪੰਜਾਬੀ ਗਾਇਕ ਗੁਰੂ ਰੰਧਾਵਾ ਵੱਲੋਂ ਇਹ ਕਿਹਾ ਗਿਆ ਹੈ ਕਿ ਉਹ ਇਸ ਦੇ ਘਰ ਵਿੱਚ ਜੋ ਵੀ ਨੁਕਸਾਨ ਹੈ, ਇਸ ਤੋਂ ਵਧੀਆ ਘਰ ਬਣਾ ਕੇ ਦੇਣਗੇ। ਪਰ ਮੈਂ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਇਸ ਪਿੰਡ ਦੇ ਕਈ ਘਰਾਂ ਦੀਆਂ ਜੋ ਇੱਕੋ ਜਿਹੀ ਹੈ, ਪਰ ਇਸ ਘਰ ਦੀ ਵੀ ਇੱਕ ਤੁਹਾਨੂੰ ਤਸਵੀਰ ਦਿਖਾਣਾ। ਇਸ ਵਿੱਚ ਲਗਭਗ ਸਵੇਰੇ ਅੱਠ ਵਜੇ ਪਾਣੀ ਆਂਦਾ ਤੇ ਅੱਠ ਤੋਂ ਦਸ ਫੁੱਟ ਦੇ ਕਰੀਬ ਪਾਣੀ ਆ ਗਿਆ ਸੀ। ਅੰਦਰ ਮਿੱਟੀ ਦਾ ਗਾਰ ਜੰਮ ਚੁੱਕੀ ਸੀ। ਤੇ ਸਭ ਤੋਂ ਵੱਡੀ ਇਹਨਾਂ ਨੇ ਇੱਕ ਸੋਚਿਆ ਸੀ ਕਿ ਜਦੋਂ ਪਾਣੀ ਆਏਗਾ ਤਾਂ ਇਹ ਇੱਕ ਪੁਰਾਣਾ ਪਿੱਛੇ ਘਰ ਕਮਰਾ ਹੈ, ਜਿਸ ਦੇ ਵਿੱਚ ਆਪਣਾ ਸਾਰਾ ਸਮਾਨ ਰੱਖ ਲੈਣਗੇ। ਲੇਕਿਨ ਉਸ ਸਮਾਨ ਦੇ ਵਿੱਚ ਜਦੋਂ ਪਾਣੀ ਆਇਆ ਤਾਂ ਉਸ ਦੇ ਵਿੱਚ ਸਭ ਤੋਂ ਪਹਿਲਾਂ ਮਾਰ ਪਈ। ਤੁਸੀਂ ਇਹ ਦੇਖੋ ਤਸਵੀਰ, ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਘਰ ਹੈ, ਇਹ ਬਿਲਕੁਲ ਪਿੱਛੋਂ ਦੀ ਜਦੋਂ ਪਾਣੀ ਨੇ ਮਾਰ ਕੀਤੀ ਤਾਂ ਪਿਛਲੀ ਦੀਵਾਰ ਟੁੱਟ ਗਈ। ਇਹ ਤੁਸੀਂ ਦੇਖੋ, ਇਸ ਦੇ ਵਿੱਚ ਕਹਿੰਦੇ ਨੇ ਪਰਿਵਾਰ ਵਾਲੇ ਕਿ ਚਾਰ ਦੇ ਕਰੀਬ ਪੇਟੀਆਂ ਸਨ, ਚਾਰ ਪੇਟੀਆਂ ਸੀ ਜਿਹੜੀਆਂ ਰੁੜ ਗਈਆਂ, ਜਿਸ ਦੇ ਵਿੱਚ ਜਿੰਨਾ ਵੀ ਕੀਮਤੀ ਸਮਾਨ ਸੀ ਉਹਨਾਂ ਨੇ ਇਸ ਕਰਕੇ ਇੱਥੇ ਰੱਖਿਆ ਸੀ ਕਿ ਇੱਥੇ ਸੇਫ ਰਹੇਗਾ। ਪਰ ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਇੱਥੇ ਜਿਸ ਲਈ ਉਹ ਸੋਚ ਰਹੇ ਕਿ ਸੇਫ ਰਹੇਗਾ, ਉਹ ਸਾਰਾ ਕੁਝ ਰੁੜ ਗਿਆ। ਜਿਹੜੀ ਬਹੂ ਦੀ ਮਸ਼ੀਨ ਰੁੜ ਗਈ, ਚੱਕੀ ਸੀ ਚੱਕੀ ਰੁੜ ਗਈ। ਤੇ ਇੱਥੇ ਦੀ ਜੋ ਹਾਲਾਤ ਆ ਤੁਸੀਂ ਦੇਖ ਸਕਦੇ ਹੋ। ਕਾਫੀ ਦਿਨ ਤੱਕ ਇੱਥੋਂ ਘਰੋਂ ਬਾਹਰ ਹੈ ਕਿਉਂਕਿ ਇੱਥੇ ਪਾਣੀ ਬਹੁਤ ਜ਼ਿਆਦਾ ਸੀ। ਹੁਣ ਇਸ ਦੀ ਤਸਵੀਰ ਇਹ ਦੇਖਦੇ ਹੋ, ਬਜ਼ੁਰਗਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਲਾਂਕਿ ਮੈਂ ਫਿਰ ਦੱਸ ਰਿਹਾ ਕਿ ਗੁਰੂ ਰੰਧਾਵਾ ਨੇ ਇਹ ਭਰੋਸਾ ਦਿੱਤਾ ਕਿ ਉਹ ਇਹਨਾਂ ਦਾ ਘਰ ਬਣਾ ਕੇ ਦੇਣਗੇ, ਲੇਕਿਨ ਮਾਤਾ ਜੀ ਨਾਲ ਆਪਾਂ ਫਿਰ ਵੀ ਗੱਲ ਕਰ ਲੈਂਦੇ ਹਾਂ। ਲੋਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਗਰ ਗੁਰੂ ਰੰਧਾਵਾ ਇੱਥੇ ਨਹੀਂ ਵੀ ਆਉਂਦੇ ਤਾਂ ਹੋਰ ਵੀ ਜਿਹੜੇ ਇਹਨਾਂ ਨੂੰ ਦੇਖਦੇ ਨੇ, ਇਹਨਾਂ ਦੀ ਜ਼ਰੂਰ ਮਦਦ ਕਰਨ। ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਦਵਿੰਦਰ ਕੌਰ।
ਦਵਿੰਦਰ ਕੌਰ।
ਹਾਂਜੀ।
ਅ, ਕੀ ਹੋਇਆ ਕੀ ਸੀ ਜਦੋਂ?
ਇਹੋ ਹੀ ਹੜ੍ਹ ਹੀ ਵੀਰਾ ਆਇਆ, ਹੜ੍ਹ ਦੇ ਨਾਲ ਹੀ ਸਾਰਾ ਰੁੜ ਰੜ ਗਿਆ ਤੇ ਕੀ ਕਰ ਲੈਣਾ ਹੈ।
ਨਹੀਂ, ਤੁਹਾਨੂੰ ਪਤਾ ਨਹੀਂ ਲੱਗਿਆ? ਮੇਰੇ ਸਵਾਲ ਇਹ ਹੈ ਕਿ ਪਤਾ ਤੁਹਾਨੂੰ ਲੱਗ ਗਿਆ ਸੀਗਾ ਕਿ ਪਾਣੀ ਆ ਰਿਹਾ ਜਾਂ ਨਹੀਂ ਆ ਰਿਹਾ ਕਿ ਪਤਾ?
ਅਸੀਂ ਤੇ ਵੀਰ ਜੀ ਅੰਦਰੋਂ ਅਸੀਂ ਬਾਹਰ ਦਾ ਪਾਣੀ ਬੰਦ ਕਰਨ ਡਏ ਆ, ਬਾਹਰੋਂ ਬੰਦ ਕਰਦਿਆਂ ਕਰਦਿਆਂ ਸਾਡੀਆਂ ਨੀਹਾਂ ਦੇ ਵਿੱਚੋਂ ਦੀ ਪਾਣੀ ਅੰਦਰ ਆ ਗਿਆ।
ਅੱਛਾ, ਥੱਲੋਂ ਦੀ ਪਾਣੀ ਆ ਗਿਆ।
ਹਾਂਜੀ, ਥੱਲਿਓਂ ਦੀ ਪਾਣੀ।
ਮਤਲਬ ਤੁਹਾਨੂੰ ਸੀਗਾ ਕਿ ਬਾਹਰੋਂ ਪਾਣੀ ਆ ਸਕਦਾ।
ਅਸੀਂ ਬਾਹਰ ਦੇ ਪਾਣੀ ਦੀ ਸੋਚ ਕੀਤੀ ਕਿ ਸਾਡਾ ਬਾਹਰੋਂ ਪਾਣੀ ਆਉਣਾ ਤੇ ਸਾਨੂੰ ਬਾਹਰ ਦਾ ਬੰਨ੍ਹ ਆ। ਅਸੀਂ ਬਾਹਰੋਂ ਬੰਨ੍ਹ ਬੱਧਿਆ ਤੇ ਉਹ ਅੰਦਰੋਂ ਸਾਡੇ ਅੰਦਰੋਂ ਸਿੱਧੀਆਂ ਹੀ ਛੱਲਾਂ ਅੰਦਰ ਆਣ ਕੇ ਸਾਡਾ ਸਮਾਨ ਕੱਢਿਆ ਹੀ ਨਹੀਂ ਗਿਆ। ਅਸੀਂ ਪੰਜੇ ਜੀ ਕੋਠੇ 'ਤੇ ਚੜ੍ਹ ਗਏ ਹਾਂ ਵੀ ਚਲੋ ਜੀ, ਪੰਜੇ ਜੀ ਚੜ੍ਹ ਗਏ ਕੋਠੇ 'ਤੇ।
ਚਲੋ ਜੀ।
ਕੋਠੇ 'ਤੇ ਚੜ੍ਹ ਕੇ ਫਿਰ ਸਾਨੂੰ ਪਿੰਡ ਵਾਲਿਆਂ ਨੇ ਕਿਹਾ ਕਿ ਛੱਲਾਂ ਰੜੀਆਂ ਆ ਗਈਆਂ ਤੇ ਤੁਸੀਂ ਨਿਕਲਿਓ। ਸਾਡੇ ਕੋਲ ਨਹੀਂ ਨਿਕਲਿਆ ਗਿਆ। ਬੰਦਿਆਂ ਰੱਸਾ ਪਾ ਕੇ ਸਾਨੂੰ ਕੱਢਣ ਆਏ। ਅਸੀਂ ਕਿਹਾ ਤੁਸੀਂ ਪਿਛਾਂਹ ਹਟ ਜਾਓ, ਜੋ ਸਾਡੇ ਨਾਲ ਹੋ ਅਸੀਂ ਵੇਖ ਲਾਂਗੇ। ਫਿਰ ਸਾਨੂੰ ਉਹ ਵੀਡੀਓ ਜਿਹੜੀ ਆਉਂਦੀ ਹੈ ਕੱਢਣ ਵਾਲੇ ਕਿਸ਼ਤੀ 'ਤੇ, ਉਹਨਾਂ ਨੇ ਸਾਨੂੰ ਕੱਢ ਕੇ ਖੜਿਆ।
ਅੱਛਾ, ਉਹਨਾਂ ਨੇ ਖੜਿਆ।
ਹਾਂਜੀ, ਉਹਨਾਂ ਨੇ ਖੜਿਆ। ਮੇਰਾ ਜਿਹੜਾ ਨਾ ਘਰ ਵਾਲਾ ਸੀ, ਉਹਨਾਂ ਦੀਆਂ ਆਹ ਲੱਤਾਂ ਨਹੀਂ ਚੱਲਦੀਆਂ, ਵਾਕਰ ਦੇ ਨਾਲ ਚੱਲਦੇ ਆ।
ਅੱਛਾ ਅੱਛਾ।
ਵਾਕਰ ਦੇ ਨਾਲ ਚੱਲਦੇ। ਫਿਰ ਉਹਨਾਂ ਨੇ ਪਹਿਲਾਂ ਵਿਚਾਰੇ ਚਾਰ ਬੰਦੇ ਸੀ, ਉਹਨਾਂ ਨੇ ਪਹਿਲਾਂ ਵਿੱਚ ਉਹਨਾਂ ਨੂੰ ਸੁੱਟਿਆ, ਫਿਰ ਉਹਨਾਂ ਨੇ ਅਸੀਂ ਬੈਠ ਕੇ ਤੇ ਫਿਰ ਸਾਨੂੰ ਕੱਢਿਆ। ਅਸੀਂ ਕਿਹਾ ਅਸੀਂ ਹੁਣ ਮਰ ਗਏ, ਅੱਗੇ ਨਹੀਂ ਅਸੀਂ ਮਰੇ।
ਪਰ ਪਰਮਾਤਮਾ ਤਾਂ ਰੱਖਣ ਵਾਲਾ ਸੀ।
ਰੱਖ ਗਿਆ, ਰੱਖ ਗਿਆ ਵੀਰਾ। ਇਹ ਤਾਂ ਹਾਲਤ ਕਿਤੇ ਵੇਖੀ ਨਹੀਂ ਜਾਂਦੀ ਜਿਹੜੀ ਸਾਡੇ ਨਾਲ ਬਣੀ।
ਅ, ਜਿਸ ਤਰ੍ਹਾਂ ਘਰ ਵੀ ਬੜੀ ਮੁਸ਼ਕਿਲ ਨਾਲ ਬਣ,
ਘਰ ਵੇਖੋ ਇੱਕੋ ਵਾਰੀ ਬਣਦਾ, ਇੱਕੋ ਵਾਰੀ ਬਣਦਾ ਘਰ ਦੁਨੀਆ ਤੇ। ਇਹ
ਪਰ ਹੁਣ ਇਹ ਤੁਹਾਨੂੰ ਅ, ਪ੍ਰਮਾਤਮਾ ਦਾ ਸ਼ੁਕਰ ਹੈ ਕਿ ਗਾਇਕ ਗੁਰੂ ਰੰਧਾਵਾ ਤੁਹਾਨੂੰ ਭਰੋਸਾ ਦੇ ਗਏ ਨੇ ਘਰ ਬਣਾਉਣ ਦਾ।
ਹਾਂਜੀ ਹਾਂਜੀ ਹਾਂਜੀ, ਉਹ ਤੇ ਆਖ ਕੇ ਗਿਆ ਮੇਰਾ ਪੁੱਤ ਵੀ ਤੈਨੂੰ ਮੈਂ ਮਾਤਾ ਘਰ ਬਣਾ ਦਾਂਗਾ, ਤੇਰਾ ਮੈਂ ਕਾਰੋਬਾਰ ਵੀ ਤੋਰ ਕੇ ਦਾਂਗਾ। ਤੇ ਵੀਰਾ ਹੁਣ ਵੇਖੋ ਉਹਦੇ ਹੱਥ ਵਾਸਿਆ, ਜੇ ਤੇ ਮਾਲਕ ਕਰੂਗਾ ਤੇ ਕਰ ਦੇਗਾ ਮੇਰੀ ਖੁਸ਼ੀ, ਠੀਕ ਹੈ ਨਾ? ਨਹੀਂ ਤੇ ਫਿਰ ਵੇਖਿਓ, ਤੁਹਾਨੂੰ ਪਤਾ ਅੱਠ ਸੱਤ ਹਜ਼ਾਰ ਨਾਲ ਕੀ ਬਣਦਾ ਪਿੰਡਾਂ ਵਿੱਚ? ਦੁੱਧ ਵੀ ਮੁੱਲ ਲੈਣਾ, ਰਾਸ਼ਨ ਵੀ ਖਾਣਾ, ਆਪਣਾ ਕਰ।
ਹੂੰ। ਕੀ ਕੰਮ ਕੀ ਕਰਦੇ ਸੀ ਤੁਸੀਂ?
ਕੰਮ ਇਹੋ ਹੀ ਚੱਕੀ ਦਾ।
ਚੱਕੀ ਘਰੇ ਬਣਾਈ ਹੋਈ ਸੀ?
ਨਹੀਂ, ਆਟੇ ਵਾਲੀ ਚੱਕੀ ਲਾਈ, ਛੋਟੀ ਜਿਹੀ ਛੋਟੀ ਜਿਹੀ ਚੱਕੀ ਲਾਈ, ਉਹ ਵੀ ਗਰਕ ਹੋ ਗਿਆ ਸਾਰਾ ਕੰਮ।
ਆਟੇ ਦੀ ਚੱਕੀ ਲਾਈ ਸੀ, ਉਹ ਵੀ ਰੁੜ ਗਿਆ।
ਕੋਠਾ ਵੀ ਟੁੱਟ ਗਿਆ ਚੱਕੀ ਦਾ।
ਚੱਕੀ ਦਾ ਕੋਠੇ ਤੇ ਸੀਗਾ?
ਹਾਂ, ਨਹੀਂ, ਚੱਕੀ ਆ ਥੱਲੇ ਅੰਦਰ। ਆਜੋ ਆਜੋ, ਵਿਖਾਲਦਾ, ਆਜੋ ਆਜੋ, ਇੱਧਰੋਂ ਦੀ ਇੱਧਰੋਂ ਦੀ ਆਜੋ।
ਦਿਖਾ ਦਿਓ। ਹਾਂਜੀ, ਇੱਧਰੋਂ ਦੇਖ ਲੈਂਦੇ ਹਾਂ।
ਆ ਵੇਖ ਲਓ ਮੇਰੀ ਮੋਟਰਾਂ, ਸਾਰਾ ਮੇਰੇ ਫੜੂਏ ਪੜਾਵਾ, ਸਾਰਾ ਕੰਮ ਮੇਰਾ ਜਿਹੜਾ ਠੱਪ ਹੋ ਗਿਆ।
ਅੱਛਾ, ਤੇ ਤੁਹਾਡੀ ਬਹੂ ਕੀ ਕਰਦੀ ਸੀ?
ਹਾਂਜੀ ਹਾਂਜੀ। ਬਹੂ ਮੇਰੀ ਇਹੋ ਹੀ ਕੱਪੜੇ ਸੀਂਦੀ ਸੀ ਵਿਚਾਰੀ, ਨੱਬੇ ਸੌ ਰੁਪਈਏ ਦੇ ਸੂਟ ਸੀਂਦੀ ਸੀ ਵਿਚਾਰੀ, ਉਹ ਵੀ ਕੰਮ ਗਿਆ।
ਅੱਛਾ ਜੀ, ਅੱਛਾ ਜੀ। ਤੇ ਇਹ ਕ- ਕਾਹਦੇ ਲਈ ਲਗਾਈ ਸੀ?
ਹਾਂਜੀ ਹਾਂਜੀ। ਇਹ ਚੱਕੀ ਆਟੇ ਵਾਲੀ ਜੀ।
ਆਟੇ ਵਾਲੀ ਚੱਕੀ ਦਾ ਹੈ।
ਹਾਂਜੀ ਹਾਂਜੀ।
ਅੱਛਾ, ਇਹ ਤੇ ਤੁਸੀਂ ਬਾਹਰ ਚੱਕੀ ਦੇ ਕਰਦੇ ਸੀ ਕੰਮ?
ਨਹੀਂ, ਆਵੇ ਵੀਰੇ, ਇੱਥੇ ਕਰੀਦਾ ਅੰਦਰ, ਇੱਥੇ ਇੱਥੇ ਖਲੋ।
ਅੱਛਾ ਅੱਛਾ, ਇਹ ਤਾਂ
ਆ ਮੇਰੀ ਮਸ਼ੀਨਾਂ ਨੇ, ਆ ਵੇਖ ਲਓ, ਤੁਸੀਂ ਛੱਤ ਮੇਰੀ ਵੇਖ ਸਕਦੇ ਹੋ, ਛੱਤ ਵੇਖ।
ਉਹ ਮਸ਼ੀਨਾਂ, ਅੱਛਾ। ਹਾਂ,
ਕਦੋਂ ਮੈਨੂੰ ਬਣਾ ਕੇ ਕੋਈ ਦਏਗਾ, ਕਦੋਂ ਮੈਂ ਆਪਣੇ ਪੈਰਾਂ ਸਿਰ ਖਲੋਵਾਂਗੀ? ਠੀਕ ਹੈ ਨਾ?
ਪਰ ਥੋੜਾ ਸਮਾਂ ਤਾਂ ਲੱਗੇਗਾ ਬੰਦ।
ਲੱਗੇਗਾ ਕਿ ਸਮਾਂ। ਵੇਖ ਲਓ ਕਿਸ ਤਰ੍ਹਾਂ ਮੁਸ਼ਕ ਮਾਰਦੀਆਂ, ਤਿੰਨ ਗੰਢਾਂ ਚਾਰ ਜਿਹੜੀਆਂ ਨੇ ਉਹ ਮੇਰੀਆਂ ਗੰਢਾਂ ਹੋਣੀਆਂ ਹੀ ਮੈਂ ਪੀਹਨੀ ਹਾਂ ਤੇ ਉਹਨੇ 'ਚ ਹੀ ਕਰੀ ਜਾਨੀ ਹਾਂ ਆਪਣਾ ਹੀ ਗੁਜ਼ਰ ਗੁਜ਼ਾਰਾ।
ਉਹਦੇ ਚ ਕੀ ਕੀ ਅੱਛਾ,
ਇਹੋ ਹੀ ਆ ਕਿ ਮੇਰੀ ਹੁਣ ਸੰਗਤ ਮੇਰੀ ਫਰਿਆਦ ਸੁਣੇ ਤੇ ਮੇਰਾ ਘਰ ਫੇਰ ਬਣ ਜੇ, ਮੇਰਾ ਕਾਰੋਬਾਰ ਮਾੜਾ ਮੋਟਾ, ਜਿੰਨੀ ਜ਼ਿੰਦਗੀ ਓਨੀ ਮੇਰੇ ਤੇ ਬਣ ਜੇ।
ਅੱਛਾ, ਚਲੋ ਹੁਣ ਅ, ਫਿਰ ਖਾਣ ਪੀਣ ਦਾ ਕਿੱਦਾਂ ਚੱਲ ਰਿਹਾ?
ਖਾਣ ਪੀਣ ਦਾ ਲੰਗਰ ਦੇ ਜਾਂਦੇ ਆ ਤੇ ਆਹ ਜਿਹੜੀ ਸੰਗਤ ਸੇਵਾ ਕਰਨ ਡਈ, ਇਹੋ ਮਸਾਲਾ ਲੈ ਲਈਦਾ ਤੇ ਖਾ ਲਈਦਾ।
ਜੀ ਬਿਲਕੁਲ। ਮੈਂ ਇਹਨਾਂ ਦਾ ਇੱਕ ਪੋਤਾ ਹੈ ਛੋਟਾ, ਜਿਹੜਾ ਸ਼ਾਇਦ ਛੇਵੀਂ ਚ ਪੜ੍ਹਦਾ ਹੈ, ਤੇ ਅ, ਗੁਰਨੂਰ ਸਿੰਘ। ਬੇਟੇ ਇੱਧਰ ਆ ਪੁੱਤਰ। ਇਹਦਾ ਦੱਸਦੇ ਨੇ ਕਿ ਜਿੰਨੀਆਂ ਵੀ ਕਿਤਾਬਾਂ ਸੀ ਸਾਰੀਆਂ ਰੁੜ ਗਈਆਂ। ਪੁੱਤਰ, ਕਿਤਾਬਾਂ ਕਿ- ਚਲੀਆਂ ਗਈਆਂ?
ਹਾਂਜੀ।
ਤੇ ਹੁਣ ਫਿਰ ਕਿੱਦਾਂ ਪੜ੍ਹਾਈ ਕਰੋਗੇ?
ਇਹ
ਕਦੋਂ ਸਕੂਲ ਕਦੋਂ ਲੱਗਣੇ ਨੇ?
ਅਜੇ ਪਤਾ ਨਹੀਂ ਜੀ।
ਕਿਹੜੀ ਕਲਾਸ ਕਿਹੜੀ ਹੈ ਪੁੱਤਰ ਤੇਰੀ?
ਸਿਕਸਥ, ਛੇਵੀਂ।
ਛੇਵੀਂ ਹੈ?
ਹਾਂਜੀ।
ਕੀ ਸੀਬੀਐਸਈ ਸਕੂਲ ਹੈ ਕਿ ਪੰਜਾਬ ਸਕੂਲ ਵਾਲਾ ਬੋਰਡ ਹੈ?
ਨਹੀਂ, ਪੰਜਾਬ ਬੋਰਡ।
ਪੰਜਾਬ ਬੋਰਡ ਹੈ। ਪੜ੍ਹਾਈ ਦਾ ਨੁਕਸਾਨ ਤਾਂ ਹੋਏਗਾ ਫਿਰ ਹੁਣ ਥੋੜਾ ਬਹੁਤਾ।
ਹਾਂਜੀ।
ਫਿਰ ਪੜ੍ਹਾਈ ਹੁਣ ਕਿਸੇ ਦੋਸਤ ਨਾਲ ਜਾ ਕੇ ਕਰ ਰਿਹਾ ਕਿ ਨਹੀਂ ਕਰ ਰਿਹਾ?
ਨਹੀਂ, ਅਜੇ ਛੁੱਟੀਆਂ ਏ।
ਨਹੀਂ, ਪਰ ਜੇ ਕੋਈ ਪੜ੍ਹਾਈ ਪਿੱਛੋਂ ਜ਼ਰੂਰਤ ਪਈ ਕਿਤਾਬਾਂ ਕਤੂਬਾਂ ਦੀ, ਫਿਰ ਕਰੇਂਗਾ ਉਹਦੇ?
ਕਰ।
ਅੱਛਾ, ਸਕੂਲ ਵਾਲੇ ਕਹਿ ਗਏ ਨੇ? ਸਕੂਲ ਵਾਲੇ ਕਹਿ ਗਏ ਨੇ ਤੈਨੂੰ?
ਹਾਂਜੀ।
ਚਲੋ ਫਿਰ ਵੀ ਬਹੁਤ ਵੱਡੀ ਗੱਲ ਹੈ। ਜਿਵੇਂ ਦੇਖੋ, ਇਹ ਪਰਿਵਾਰ ਹੈ ਜਿੰਦਾ ਇੰਨਾ ਨੁਕਸਾਨ ਹੈ। ਇੱਕ ਪਾਸੇ ਗੁਰੂ ਰੰਧਾਵਾ ਨੇ ਇਹ ਕਹਿ ਦਿੱਤਾ ਕਿ ਉਹ ਇਹਨਾਂ ਦਾ ਘਰ ਬਣਾ ਕੇ ਦੇਗਾ, ਦੂਜੇ ਪਾਸੇ ਸਕੂਲ ਨੇ ਇਹਨਾਂ ਨੂੰ ਕਹਿ ਦਿੱਤਾ ਕਿ ਜੇ ਇਹਦੀ ਕਿਤਾਬਾਂ ਰੁੜ ਗਈਆਂ, ਸਕੂਲ ਕਿਤਾਬਾਂ ਵੀ ਦੇਗਾ। ਪਰ ਇਹ ਹਾਲਾਤ ਨੇ ਅੱਜ ਪੰਜਾਬ ਦੇ। ਸਿਰਫ ਇੱਕ ਪਿੰਡ ਹੈ, ਇਹ ਖੜਾ ਵਾਂ ਘੋਨੇਵਾਲ ਦੇ ਕੋਲ ਮਾਛੀਵਾਲ ਪਿੰਡ ਪੈਂਦਾ ਹੈ, ਇਹ ਅੰਮ੍ਰਿਤਸਰ ਦਾ ਪਿੰਡ ਹੈ। ਤੇ ਇਸ ਤੋਂ ਬਾਅਦ ਹੁਣ ਕੀ ਹਾਲਾਤ ਹੈ ਤੁਸੀਂ ਸਾਰੇ ਦੇਖ ਚੁੱਕੇ ਹੈ। ਇਹੀ ਮੰਜ਼ਰ ਤੁਹਾਨੂੰ ਸਾਰੇ ਪਾਸੇ ਦੇਖਣ ਨੂੰ ਮਿਲ ਰਿਹਾ। ਤੁਹਾਨੂੰ ਹੋਰ ਵੀ ਅਜਿਹੇ ਜਿਹੜੇ ਹਾਲਾਤ ਦੇ ਨੇ, ਲੋਕਾਂ ਦੇ ਘਰਾਂ 'ਚ ਨੁਕਸਾਨ ਹੈ, ਉਹਦੇ ਤੇ ਦਿਖਾਉਂਦੇ ਨੇ। ਜੁੜੇ ਰਹੋ ਵਾਇਸ ਆਫ ਪੰਜਾਬ ਦੇ ਨਾਲ।